ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਕਰ ਸੰਕ੍ਰਾਂਤੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਆਪਾਂ ਬਣਾਵਾਂਗੇ ਮਕਰ ਸੰਕ੍ਰਾਂਤੀ ਤੇ ਲੋਹੜੀ ਵਾਸਤੇ ਸਪੈਸ਼ਲ। ਇੱਕ ਬਣਾਵਾਂਗੇ ਆਪਾਂ ਮੂੰਗਫਲੀ ਦੀ ਗੱਚਕ ਤੇ ਦੂਸਰੀ ਆਪਾਂ ਬਣਾਵਾਂਗੇ ਡਰਾਈ ਫਰੂਟ ਦੀ ਗੱਚਕ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈਆਂ ਹਨ। ਤੁਸੀਂ ਵੀ ਜ਼ਰੂਰ ਇਹਨਾਂ ਨੂੰ ਘਰ ਦੇ ਵਿੱਚ ਹੀ ਬਣਾਇਓ। ਸਵੇਰੇ ਤੁਸੀਂ ਮਾਰਨਿੰਗ ਦੇ ਵਿੱਚ ਇਹਨਾਂ ਨੂੰ ਬਣਾ ਸਕਦੇ ਹੋ, ਬਹੁਤ ਹੀ ਚਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਪਹਿਲਾਂ ਆਪਾਂ ਬਣਾਉਣੇ ਸ਼ੁਰੂ ਕਰਦੇ ਹਾਂ ਮੂੰਗਫਲੀ ਦੀ ਗੱਚਕ। ਇਸ ਦੇ ਲਈ ਮੈਂ ਮੂੰਗਫਲੀ ਲਈ ਹੈ ਤੇ ਉਸ ਦੇ ਛਿਲਕੇ ਚੰਗੀ ਤਰ੍ਹਾਂ ਮਸਲ ਕੇ ਉਤਾਰ ਦਿੱਤੇ ਹਨ। ਹੁਣ ਇਸ ਨੂੰ ਆਪਾਂ ਛੱਟ ਕੇ ਇਸ ਦੇ ਛਿਲਕੇ ਜਿਹੜੇ ਉਹ ਅਲੱਗ ਕਰ ਦਵਾਂਗੇ ਤੇ ਮੂੰਗਫਲੀ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਵਾਂਗੇ। ਇਹ ਪਹਿਲਾਂ ਵੀ ਰੋਸਟ ਹੀ ਸੀ, ਬਟ ਮੈਂ ਕਿਹਾ ਥੋੜਾ ਜਿਹਾ ਇਹਨੂੰ ਹੋਰ ਆਪਾਂ ਰੋਸਟ ਕਰ ਲੈਂਦੇ ਹਾਂ, ਜਿਸ ਦੇ ਨਾਲ ਇਸ ਦਾ ਟੇਸਟ ਤੇ ਕਰੰਚ ਹੋਰ ਜ਼ਿਆਦਾ ਵੱਧ ਜਾਵੇਗਾ। ਇਸ ਨੂੰ ਆਪਾਂ ਲੋ ਫਲੇਮ ਦੇ ਉੱਤੇ ਹੀ ਰੋਸਟ ਕਰਨਾ ਹੈ। ਇਹ ਦੇਖ ਲਓ, ਮੂੰਗਫਲੀ ਆਪਣੀ ਰੋਸਟ ਹੋ ਚੁੱਕੀ ਹੈ। ਹੁਣ ਇਸ ਨੂੰ ਆਪਾਂ ਇੱਕ ਥਾਲੀ ਦੇ ਵਿੱਚ ਕੱਢ ਲਵਾਂਗੇ। ਇਹਨੂੰ ਹੁਣ ਆਪਾਂ ਥੋੜਾ ਜਿਹਾ ਇਸ ਤਰ੍ਹਾਂ ਕੌਲੀ ਦੇ ਨਾਲ ਨੱਪ ਲਵਾਂਗੇ ਤਾਂ ਕਿ ਜੋ ਇਸ ਦੇ ਵਿੱਚ ਥੋੜੀ ਜਿਹੀ ਸਾਬਤ ਮੂੰਗਫਲੀ ਸੀ ਉਹ ਟੁੱਟ ਜਾਊਗੀ। ਦੋ ਟੋਟੇ ਹੋਏ ਮੂੰਗਫਲੀ ਦੀ ਗੱਚਕ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਹ ਦੇਖੋ, ਆਪਣੀ ਮੂੰਗਫਲੀ ਤਕਰੀਬਨ ਬਿਲਕੁਲ ਰੈਡੀ ਹੋ ਚੁੱਕੀ ਹੈ। ਇੱਥੇ ਆਪਾਂ ਪੌਣੀ ਕੌਲੀ ਮੂੰਗਫਲੀ ਦੀ ਲਈ ਹੈ ਤੇ ਹੁਣ ਆਪਾਂ ਗੁੜ ਨੂੰ ਕ੍ਰਸ਼ ਕਰ ਲਵਾਂਗੇ। ਜਿੰਨੀ ਆਪਾਂ ਮੂੰਗਫਲੀ ਲਈ ਹੈ ਓਨਾ ਹੀ ਆਪਾਂ ਗੁੜ ਲਵਾਂਗੇ। ਤੁਸੀਂ ਗੁੜ ਵੱਧ ਵੀ ਲੈ ਸਕਦੇ ਹੋ, ਇਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਪਰ ਮੈਂ ਇੱਥੇ ਪੌਣੀ ਕੌਲੀ ਮੂੰਗਫਲੀ ਦੀ ਲਈ ਹੈ ਤੇ ਪੌਣੀ ਕੌਲੀ ਹੀ ਆਪਾਂ ਇੱਥੇ ਗੁੜ ਦੀ ਲੈ ਲਵਾਂਗੇ। ਆਪਾਂ ਇਸ ਤਰ੍ਹਾਂ ਬਰੀਕ ਬਰੀਕ ਇਸ ਨੂੰ ਕ੍ਰਸ਼ ਕਰ ਲਿਆ ਹੈ। ਆਪਾਂ ਬਰੀਕ ਗੁੜ ਹੀ ਯੂਜ਼ ਕਰਾਂਗੇ ਤਾਂ ਕਿ ਇਹ ਬਹੁਤ ਜਲਦੀ ਮੈਲਟ ਹੋ ਜਾਵੇ। ਹੁਣ ਆਪਾਂ ਗੈਸ ਤੇ ਕੜਾਈ ਰੱਖਾਂਗੇ, ਗੈਸ ਨੂੰ ਔਨ ਕਰ ਲਵਾਂਗੇ ਤੇ ਇਸ ਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ। ਇਸ ਨੂੰ ਆਪਾਂ ਮੈਲਟ ਕਰਾਂਗੇ। ਇੱਥੇ ਆਪਾਂ ਪਾਣੀ ਦਾ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਇਹ ਦੇਖੋ, ਹੌਲੀ ਹੌਲੀ ਆਪਣਾ ਗੁੜ ਮੈਲਟ ਹੋ ਰਿਹਾ ਹੈ। ਹੁਣ ਇਸ ਸਟੇਜ ਤੇ ਆਪਾਂ ਅੱਧਾ ਚਮਚ ਦੇਸੀ ਘਿਓ ਦਾ ਐਡ ਕਰ ਲਵਾਂਗੇ। ਇੱਕ ਤਾਂ ਇਸ ਦੇ ਨਾਲ ਗੁੜ ਬਹੁਤ ਹੀ ਜਲਦੀ ਮੈਲਟ ਹੋ ਜਾਂਦਾ ਹੈ, ਦੂਸਰਾ ਇਸ ਦੇ ਨਾਲ ਗੱਚਕ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਸ਼ਾਈਨ ਆਉਂਦੀ ਹੈ। ਹੁਣ ਦੇਖੋ, ਆਪਣਾ ਗੁੜ ਕਿੰਨਾ ਵਧੀਆ ਪੱਕ ਰਿਹਾ ਹੈ। ਇੱਥੇ ਆਪਾਂ ਇੱਕ ਕੌਲੀ ਦੇ ਵਿੱਚ ਪਾਣੀ ਲਵਾਂਗੇ ਤੇ ਉਸ ਦੇ ਵਿੱਚ ਥੋੜਾ ਜਿਹਾ ਆਪਾਂ ਗੁੜ ਐਡ ਕਰਾਂਗੇ। ਜੇਕਰ ਗੁੜ ਦੀ ਗੋਲੀ ਬਣ ਕੇ ਉਹ ਬਹੁਤ ਹੀ ਵਧੀਆ ਕ੍ਰਿਸਪੀ ਟੁੱਟ ਜਾਵੇਗੀ ਤਾਂ ਸਮਝ ਲੈਣਾ ਕਿ ਆਪਣਾ ਗੁੜ ਪਰਫੈਕਟ ਹੈ ਗੱਚਕ ਦੇ ਲਈ। ਅਗਰ ਗੁੜ ਥੋੜਾ ਜਿਹਾ ਲੇਸਲਾ ਜਿਹਾ ਲੱਗਾ ਤਾਂ ਇਹ ਅਜੇ ਗੁੜ ਬਣ ਕੇ ਤਿਆਰ ਨਹੀਂ ਹੋਇਆ। ਹੁਣ ਆਪਾਂ ਗੁੜ ਨੂੰ ਥੋੜਾ ਜਿਹਾ ਹੋਰ ਪਕਾ ਲਿਆ ਹੈ। ਹੁਣ ਮੈਂ ਤੁਹਾਨੂੰ ਦਿਖਾਉਣੀ ਹਾਂ ਕਿ ਆਪਣਾ ਗੁੜ ਪਰਫੈਕਟ ਬਣ ਕੇ ਤਿਆਰ ਹੋ ਚੁੱਕਾ ਹੈ। ਇਹ ਦੇਖੋ, ਆਪਾਂ ਫਿਰ ਗੁੜ ਪਾਣੀ ਦੇ ਵਿੱਚ ਐਡ ਕੀਤਾ ਹੈ ਤੇ ਹੁਣ ਇਸ ਨੂੰ ਆਪਾਂ ਤੋੜ ਕੇ ਦਿਖਾਉਂਦੇ ਹਾਂ।
ਗੁੜ ਆਪਣਾ ਪਰਫੈਕਟ ਹੈ। ਹੁਣ ਇਸ ਦੇ ਵਿੱਚ ਆਪਾਂ ਮੂੰਗਫਲੀ ਐਡ ਕਰ ਦਵਾਂਗੇ ਤੇ ਇਸ ਨੂੰ ਆਪਾਂ ਫਟਾਫਟ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਇੱਥੇ ਥੋੜਾ ਜਿਹਾ ਪ੍ਰੋਸੈਸ ਆਪਾਂ ਫਾਸਟ ਹੀ ਕਰਨਾ ਹੈ ਤੇ ਆਪਾਂ ਗੈਸ ਦਾ ਫਲੇਮ ਹੁਣ ਬੰਦ ਕਰ ਦੇਣਾ ਹੈ ਤੇ ਜਲਦੀ ਜਲਦੀ ਇਸ ਨੂੰ ਸਾਰੇ ਗੁੜ ਨੂੰ ਮੂੰਗਫਲੀ ਦੇ ਨਾਲ ਮਿਕਸ ਕਰ ਦੇਣਾ ਹੈ। ਹੁਣ ਆਪਾਂ ਇੱਕ ਚੌਪਰ ਬੋਰਡ ਲਵਾਂਗੇ, ਤੁਸੀਂ ਵੇਲਣਾ ਵੀ ਲੈ ਸਕਦੇ ਹੋ। ਉਸ ਦੇ ਉੱਪਰ ਆਪਾਂ ਥੋੜਾ ਜਿਹਾ ਤੇਲ ਲਗਾਵਾਂਗੇ ਤੇ ਉਸ ਦੇ ਉੱਪਰ ਆਪਾਂ ਫਟਾਫਟ ਇਹ ਜਿਹੜੀ ਚਿੱਕੀ ਦਾ ਮਿਕਸਰ ਬਣਿਆ ਹੈ ਉਸ ਨੂੰ ਪਾ ਲਵਾਂਗੇ ਤੇ ਇੱਕ ਵੇਲਣਾ ਲਵਾਂਗੇ, ਉਸ ਦੇ ਵੀ ਉੱਤੇ ਮੈਂ ਘਿਓ ਲਗਾ ਲਿਆ ਹੈ ਤੇ ਉਸ ਦੇ ਨਾਲ ਆਪਾਂ ਇਸ ਨੂੰ ਵੇਲ ਲਵਾਂਗੇ। ਇਹ ਥੋੜਾ ਜਿਹਾ ਪ੍ਰੋਸੈਸ ਆਪਾਂ ਨੂੰ ਜਲਦੀ ਜਲਦੀ ਕਰਨਾ ਪਵੇਗਾ, ਨਹੀਂ ਤੇ ਜੇਕਰ ਇਹ ਗੱਚਕ ਸੈੱਟ ਹੋ ਗਈ ਤਾਂ ਇਹ ਜਿਸ ਵੀ ਸ਼ੇਪ ਦੇ ਵਿੱਚ ਸੈੱਟ ਹੋ ਗਈ ਉਸੇ ਦੇ ਵਿੱਚ ਹੀ ਰਹੇਗੀ। ਹੁਣ ਇਸੇ ਟਾਈਮ ਹੀ ਆਪਾਂ ਇਸ ਦੇ ਵਿੱਚ ਕੱਟ ਲਗਾ ਲੈਣੇ ਹਨ। ਜੇਕਰ ਗੱਚਕ ਸੈੱਟ ਹੋ ਗਈ ਤਾਂ ਇਸ ਦੇ ਵਿੱਚ ਕੱਟ ਬਿਲਕੁਲ ਨਹੀਂ ਲੱਗਣਗੇ। ਹੁਣ ਵੀ ਦੇਖੋ, ਮੈਨੂੰ ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ ਕੱਟ ਲਗਾਉਣ ਦੇ ਵਿੱਚ। ਆਪਣੀ ਗੱਚਕ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਈ ਹੈ ਤੇ ਇਸ ਦੇ ਵਿੱਚ ਸ਼ਾਈਨ ਦੇਖੋ ਤੇ ਇਸ ਦਾ ਕ੍ਰਿਸਪੀਪਨ ਦੇਖੋ ਕਿੰਨਾ ਜ਼ਿਆਦਾ ਵਧੀਆ ਹੈ ਤੇ ਬਿਲਕੁਲ ਲੱਗ ਰਹੀ ਹੈ ਨਾ ਬਾਜ਼ਾਰ ਵਰਗੀ ਗੱਚਕ। ਤੁਸੀਂ ਵੀ ਜ਼ਰੂਰ ਇਸ ਨੂੰ ਬਣਾਇਓ, ਖਾਇਓ ਤੇ ਪਲੀਜ਼ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਇਹ ਬਹੁਤ ਹੀ ਈਜ਼ੀ ਰੈਸਪੀ ਹੈ। ਕੱਲ ਨੂੰ ਲੋਹੜੀ ਦਾ ਤਿਉਹਾਰ ਹੈ ਤੇ ਇਸ ਨੂੰ ਤੁਸੀਂ ਮਾਰਨਿੰਗ ਦੇ ਵਿੱਚ ਬਣਾ ਕੇ ਤਿਆਰ ਕਰ ਲਿਓ ਤੇ ਸ਼ਾਮ ਨੂੰ ਲੋਹੜੀ ਜਦੋਂ ਆਪਾਂ ਬਾਲਦੇ ਹਾਂ ਤੇ ਉਸ ਦੇ ਉੱਤੇ ਇਸ ਨੂੰ ਖਾਇਓ, ਇੰਜੋਏ ਕਰਿਓ। ਹੁਣ ਆਪਾਂ ਦੂਸਰੀ ਗੱਚਕ ਬਣਾਵਾਂਗੇ, ਡਰਾਈ ਫਰੂਟ ਦੀ ਗੱਚਕ। ਇਹ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ। ਚਲੋ ਆਪਾਂ ਇਸ ਨੂੰ ਵੀ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਦੇ ਲਈ ਵੀ ਸਭ ਤੋਂ ਪਹਿਲਾਂ ਆਪਾਂ ਇੱਥੇ ਡਰਾਈ ਫਰੂਟ ਲਏ ਹਨ। ਇੱਥੇ ਮੈਂ ਕਾਜੂ, ਬਦਾਮ, ਮੇਵੇ ਲਏ ਹਨ। ਕਾਜੂ ਆਪਣੇ ਪਹਿਲਾਂ ਹੀ ਟੋਟਾ ਹਨ ਤੇ ਹੁਣ ਜਿਹੜੇ ਬਦਾਮ ਹਨ ਉਹਨਾਂ ਨੂੰ ਆਪਾਂ ਕੱਟ ਕਰ ਲਵਾਂਗੇ। ਇਹ ਗੱਚਕ ਤੁਸੀਂ ਖੰਡ ਦੇ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਗੁੜ ਦੇ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਮੈਂ ਗੁੜ ਦੇ ਵਿੱਚ ਹੀ ਬਣਾਵਾਂਗੀ, ਜਿਸ ਦੇ ਨਾਲ ਇਹ ਜ਼ਿਆਦਾ ਹੈਲਦੀ ਬਣ ਕੇ ਤਿਆਰ ਹੋਵੇਗੀ। ਬਦਾਮਾਂ ਦੇ ਵੀ ਆਪਾਂ ਬਹੁਤ ਜ਼ਿਆਦਾ ਬਰੀਕ ਪੀਸ ਨਹੀਂ ਕਰਨੇ, ਥੋੜੇ ਮੋਟੇ ਹੀ ਪੀਸ ਰੱਖਾਂਗੇ। ਇੱਥੇ ਆਪਾਂ ਬਦਾਮ ਕੱਟ ਲਏ ਹਨ। ਹੁਣ ਆਪਾਂ ਲਵਾਂਗੇ ਖੋਪੇ ਦੀ ਗਿਰੀ ਤੇ ਇਸ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਇਹ ਵੀ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਗੱਚਕ ਦੇ ਵਿੱਚ। ਹੁਣ ਇਸ ਨੂੰ ਆਪਾਂ ਕੌਲੀ ਦੇ ਵਿੱਚ ਪਾਵਾਂਗੇ। ਜਿੰਨੇ ਆਪਣੇ ਡਰਾਈ ਫਰੂਟ ਹਨ ਓਨਾ ਹੀ ਆਪਾਂ ਇੱਥੇ ਗੁੜ ਲਵਾਂਗੇ। ਦੇਖੋ, ਅੱਧੀ ਕੌਲੀ ਆਪਣੀ ਡਰਾਈ ਫਰੂਟਾਂ ਦੀ ਹੈ ਤੇ ਅੱਧੀ ਕੌਲੀ ਹੀ ਆਪਾਂ ਗੁੜ ਦੀ ਲਵਾਂਗੇ। ਸੇਮ ਉਸੇ ਤਰ੍ਹਾਂ ਕੜਾਈ ਦੇ ਵਿੱਚ ਆਪਾਂ ਗੁੜ ਪਾਵਾਂਗੇ ਤੇ ਉਸ ਨੂੰ ਮੈਲਟ ਕਰ ਲਵਾਂਗੇ।
ਥੋੜਾ ਮੈਲਟ ਹੋਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਘਿਓ ਐਡ ਕਰ ਦਵਾਂਗੇ ਤੇ ਹੁਣ ਆਪਾਂ ਇਸ ਨੂੰ ਪਕਾ ਲਵਾਂਗੇ। ਇਸ ਨੂੰ ਵੀ ਚੈੱਕ ਆਪਾਂ ਕਰਾਂਗੇ ਕਿ ਆਪਣਾ ਜਿਹੜਾ ਗੁੜ ਹੈ ਉਹ ਪਰਫੈਕਟ ਬਣ ਕੇ ਤਿਆਰ ਹੋ ਚੁੱਕਾ ਹੈ। ਇਹ ਦੇਖੋ, ਆਪਾਂ ਗੁੜ ਦੀ ਥੋੜੀ ਜਿਹੀ ਗੋਲੀ ਬਣਾਵਾਂਗੇ ਤੇ ਫਿਰ ਇਸ ਨੂੰ ਤੋੜ ਕੇ ਦੇਖਾਂਗੇ ਕਿੰਨਾ ਵਧੀਆ ਆਪਣਾ ਕ੍ਰਿਸਪੀ ਗੁੜ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਐਡ ਕਰ ਦਵਾਂਗੇ ਤੇ ਇਸ ਨੂੰ ਆਪਾਂ ਫਟਾਫਟ ਮਿਕਸ ਕਰਾਂਗੇ। ਤੇ ਗੈਸ ਦਾ ਫਲੇਮ ਆਪਾਂ ਬੰਦ ਕਰ ਦੇਣਾ ਹੈ। ਇਸ ਨੂੰ ਮਿਕਸ ਕਰ ਲਿਆ ਹੈ ਹੁਣ ਆਪਾਂ। ਤੇ ਹੁਣ ਆਪਾਂ ਚੌਪਰ ਬੋਰਡ ਲਵਾਂਗੇ, ਤੁਸੀਂ ਚਕਲਾ ਵੀ ਲੈ ਸਕਦੇ ਹੋ, ਤੇ ਉਸ ਦੇ ਉੱਪਰ ਆਪਾਂ ਉਸ ਨੂੰ ਗਰੀਸ ਕਰਕੇ ਇਸ ਨੂੰ ਪਾ ਦੇਵਾਂਗੇ। ਥੋੜੀ ਵੀਡੀਓ ਮੇਰੇ ਤੋਂ ਸਕਿਪ ਹੋ ਗਈ ਸੀ। ਤੇ ਹੁਣ ਇਸ ਦੇ ਉੱਪਰ ਆਪਾਂ ਸੌਂਫ ਲਗਾ ਦੇਵਾਂਗੇ। ਸੌਂਫ ਨਾਲ ਵੀ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣ ਜਾਂਦੀ ਹੈ। ਹੁਣ ਆਪਾਂ ਜਲਦੀ ਜਲਦੀ ਇਸ ਦੇ ਵਿੱਚ ਕੱਟ ਲਗਾਵਾਂਗੇ। ਇਸ ਦੇ ਵਿੱਚ ਕੱਟ ਲਗਾਉਣੇ ਥੋੜੇ ਜਿਹੇ ਔਖੇ ਹਨ ਕਿਉਂਕਿ ਇਸ ਦੇ ਵਿੱਚ ਡਰਾਈ ਫਰੂਟ ਹਨ ਤੇ ਉਹਨਾਂ ਨੂੰ ਕੱਟਣਾ ਥੋੜਾ ਜਿਹਾ ਟਫ ਹੈ, ਬਟ ਤੁਸੀਂ ਇਸ ਨੂੰ ਜਲਦੀ ਜਲਦੀ ਕੱਟ ਲੈਣਾ ਹੈ। ਇਹ ਦੇਖੋ, ਆਪਣੀ ਇਹ ਗੱਚਕ ਵੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨਾਂ ਨੂੰ ਜ਼ਰੂਰ ਟਰਾਈ ਕਰਿਓ ਤੇ ਸਵੇਰੇ ਜ਼ਰੂਰ ਲੋਹੜੀ ਵਾਲੇ ਦਿਨ ਇਸ ਨੂੰ ਬਣਾਇਓ ਤੇ ਖਾਇਓ ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਇਹ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਇਹ ਵੀ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਈ ਹੈ ਗੱਚਕ। ਥੋੜਾ ਟੁੱਟਣ ਦੇ ਵਿੱਚ ਪ੍ਰੋਬਲਮ ਤਾਂ ਆ ਰਹੀ ਹੈ ਕਿਉਂਕਿ ਇਸ ਦੇ ਵਿੱਚ ਆਪਾਂ ਮੇਵੇ ਐਡ ਕੀਤੇ ਸੀ। ਇਹ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਤੇ ਸ਼ਾਈਨ ਦੇਖੋ ਇਸ ਦੇ ਵਿੱਚ ਕਿੰਨੀ ਆਈ ਹੋਈ ਹੈ। ਬਿਲਕੁਲ ਲੱਗ ਰਹੀ ਹੈ ਨਾ ਕਿ ਜਿਸ ਤਰ੍ਹਾਂ ਆਪਾਂ ਬਾਜ਼ਾਰ ਤੋਂ ਖਰੀਦ ਕੇ ਲਿਆਏ ਹੋਈਏ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਆਪਣੀਆਂ ਦੋਨੋਂ ਗੱਚਕ ਬਣ ਕੇ ਤਿਆਰ ਹੋ ਚੁੱਕੀਆਂ ਹਨ ਤੇ ਇਹ ਕ੍ਰਿਸਪੀ ਵੀ ਦੇਖੋ ਕਿੰਨੀਆਂ ਜ਼ਿਆਦੀਆਂ ਬਣੀਆਂ ਹਨ। ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ ਕਿੰਨੀਆਂ ਵਧੀਆ ਇਹ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਹਨ। ਤੁਸੀਂ ਫਟਾਫਟ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਇਸ ਨੂੰ ਬਣਾ ਕੇ ਇੰਜੋਏ ਕਰ ਸਕਣ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।